ਇੱਕ ਕਾਂ ਤੇ ਹੰਸ ਦੀ ਦੋਸਤੀ ਹੋ ਗਈ। ਹੰਸ ਕਾਂ ਨੂੰ ਮਾਨ ਸਰੋਵਰ ਤੇ ਲੈ ਗਿਆ। ਜਿਹੜੇ ਹੰਸ ਨੇ ਨਾ, ਉਹ ਮਾਨ ਸਰੋਵਰ ਤੇ ਰਹਿੰਦੇ, ਜਿੱਥੇ ਹੀਰੇ ਮੋਤੀ ਹੁੰਦੇ ਹਨ। ਹੰਸ ਨੇ ਹੀਰੇ ਮੋਤੀ ਖਾਣੇ ਸ਼ੁਰੂ ਕਰ ਦਿੱਤੇ। ਕਾਂ ਨੂੰ ਕਹਿਣ ਲੱਗਿਆ ਵੀ ਆਹ ਹੀਰੇ ਮੋਤੀ ਨੇ ਬੜੇ ਅਮੋਲਕ ਹੁੰਦੇ, ਇਹਨਾਂ ਨੂੰ ਖਾ ਲੈ। ਕਾਂ ਕਹਿਣ ਲੱਗਿਆ ਵੀ ਇਹ ਪੱਥਰ ਮੈਥੋਂ ਨਹੀਂ ਖਾਧੇ ਜਾਂਦੇ, ਚੱਲ ਤੂੰ ਮੇਰੇ ਨਾਲ, ਮੈਂ ਤੈਨੂੰ ਸਹੀ ਜਗ੍ਹਾ ਤੇ ਲੈ ਕੇ ਜਾਣਾ। ਦੋਹੇ ਜਾਣੇ ਉੱਡ ਪਏ। ਕਾਂ ਜਿੱਥੇ ਹੱਡਾ ਰੋੜੀ ਸੀ, ਕੁਰੰਗ ਪਏ ਹੋਏ ਸਨ, ਮੁਰਦੇ ਜੀਵ, ਉੱਥੇ ਜਾ ਕਰਕੇ ਬੈਠ ਗਿਆ। ਹੰਸ ਕਹਿਣ ਲੱਗਿਆ, ਇੱਥੋਂ ਬੜੀ ਬਦਬੂ ਹੋ ਰਹੀ ਹੈ, ਤੂੰ ਕਿੱਥੇ ਲਿਆ ਕੇ ਬਿਠਾ ਦਿੱਤਾ? ਕਾਂ ਲੈ ਕੇ ਕਹਿਣ ਲੱਗਿਆ ਵੀ ਆਪਾਂ ਤਾਂ ਇੱਥੇ ਆਰਾਮ ਕਰਨਾ ਸੀ, ਆਪਾਂ ਅਜੇ ਅੱਗੇ ਜਾਣਾ ਹੈ। ਤੇ ਦੋਹੇ ਜਾਣੇ ਉੱਥੇ ਚਲੇ ਗਏ। ਇੱਕ ਦਰਖਤ ਦੇ ਹੇਠਾਂ ਰਾਜੇ ਭੋਜ ਦੀ ਸਭਾ ਲੱਗੀ ਹੋਈ ਸੀ। ਦਰਖਤ ਦੀ ਟਾਹਣੀ ਤੇ ਜਾ ਕਰਕੇ ਬੈਠ ਜਾਣਾ ਕੀਤਾ। ਕਾਂ ਨੇ ਆਪਣੇ ਸੁਭਾਅ ਅਨੁਸਾਰ ਬੈਠ ਕਰਕੇ ਉੱਡ ਗਿਆ। ਜਿਹੜੀ ਉਹ ਬੈਠ ਸੀ ਸਾਧ ਸੰਗਤ, ਰਾਜੇ ਦੀ ਪੋਸ਼ਾਕ ਤੇ ਜਾ ਕੇ ਡਿੱਗੀ। ਰਾਜਾ ਕਹਿਣ ਲੱਗਿਆ, ਦੇਖੋ ਭਾਈ, ਕੋਈ ਪੰਛੀ ਉੱਪਰ ਬੈਠਾ ਹੈ। ਜਦੋਂ ਨੌਕਰ ਨੇ ਦੇਖਿਆ, ਉਹਨੇ ਦੇਖਦੇ ਤੀਰ ਮਾਰਿਆ। ਹੰਸ ਜਿਹੜਾ ਕਾਂ ਸੀ ਉਹ ਤਾਂ ਉੱਡ ਗਿਆ ਸੀ, ਹੰਸ ਦੇ ਤੀਰ ਵੱਜਿਆ, ਉਹ ਜ਼ਖਮੀ ਹੋ ਕੇ ਹੇਠਾਂ ਡਿੱਗ ਪਿਆ। ਰਾਜੇ ਭੋਜ ਨੇ ਜਦੋਂ ਹੰਸ ਨੂੰ ਉਠਾਇਆ, ਇਹ ਕਹਿਣ ਲੱਗਾ, ਮੈਂ ਤਾਂ ਹੰਸ ਹਾਂ, ਮੈਂ ਕਾਂ ਨਹੀਂ ਹਾਂ। ਉਹਨੇ ਇਹਦੀ ਮਲਮ ਪੱਟੀ ਕੀਤੀ ਤੇ ਫਿਰ ਉਡਾਉਣ ਵਾਸਤੇ ਜਦੋਂ ਗਿਆ, ਕਹਿਣ ਲੱਗਿਆ ਵੀ ਤੂੰ ਕਾਂ ਦੀ ਸੰਗਤ ਕੀਤੀ ਸੀ, ਤਾਂ ਹੀ ਤੈਨੂੰ ਦੁੱਖ ਮਿਲਿਆ ਹੈ, ਤੂੰ ਨਿਸਕਪਟ ਹੈ, ਆਪਣੇ ਨਿਸਕਪਟ ਸੁਭਾਅ ਅਨੁਸਾਰ ਉਹਦੇ ਨਾਲ ਆ ਕੇ ਬੈਠ ਗਿਆ, ਪਰ ਉਹ ਚਲਾਕ ਪੰਛੀ ਹੈ, ਇਸ ਲਈ ਕਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ। ਸਤਿਗੁਰੂ ਮਹਾਰਾਜ ਜੀ ਨੇ ਇਸ ਤੋਂ ਸਾਨੂੰ ਸਮਝਾਉਂਦਿਆਂ ਇਹ ਉਪਦੇਸ਼ ਬਖਸ਼ਿਆ, ਸਰਵਰ ਹੰਸ ਨਾ ਜਾਣਿਆ ਕਾਕ ਕਪੰਖੀ ਸੰਗ। ਜਿਹੜਾ ਜੀਵ ਹੈ ਉਹਨੇ ਸਤਿਗੁਰੂ ਰੂਪ ਜਿਹੜੇ ਸਰਵਰ ਮਾਨ ਸਰੋਵਰ ਹਨ ਉਹਨੂੰ ਨਹੀਂ ਜਾਣਿਆ। ਜਿਹੜਾ ਸਾਡਾ ਜੀਵ ਆਤਮਾ ਇਹ ਹੰਸ ਹੈ ਸਾਧ ਸੰਗਤ, ਜੀਵ ਰੂਪ ਹੰਸ ਨੇ ਗੁਰੂ ਰੂਪ ਸਰਵਰ ਤੋਂ ਹੀਰੇ ਮੋਤੀ ਪ੍ਰਾਪਤ ਕਰਨੇ ਸੀ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗਹਿ ਨਹੀਂ ਪੂਰੇ। ਗੁਰਾਂ ਤੋਂ ਵਿਰਾਗ ਲੈਣਾ ਸੀ, ਨਾਮ ਪ੍ਰਾਪਤ ਕਰਨਾ ਸੀ, ਪਰਮੇਸ਼ਰ ਦਾ ਪ੍ਰੇਮ ਪ੍ਰਾਪਤ ਕਰਨਾ ਸੀ। ਕਿੰਨੇ ਗੁਣ ਨੇ ਮੱਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਸਾਰੇ ਹੀ ਮਨੁੱਖ ਗੁਰੂ ਦੀ ਸੰਗਤ ਕਰਨ ਲੱਗ ਜਾਣ, ਬਾਣੀ ਪੜ੍ਹਨ ਲੱਗ ਜਾਣ, ਸੇਵਾ ਵਿੱਚ ਲੱਗ ਜਾਣ, ਪਾਪ ਹੋਵੇਗਾ ਕਿਤੇ? ਔਗਣ ਹੋਣਗੇ? ਪਰ ਮਹਾਰਾਜ ਕਹਿੰਦੇ ਜਿਹੜਾ ਜੀਵ ਰੂਪ ਹੰਸ ਹੈ, ਉਹਨੇ ਗੁਰੂ ਰੂਪ ਮਾਨਸ ਸਰੋਵਰ ਨੂੰ ਜਾਣਿਆ ਹੀ ਨਹੀਂ। ਸਰਵਰ ਹੰਸ ਨਾ ਜਾਣਿਆ, ਕਾਗ ਕੁਪੰਖੀ ਸੰਗ। ਤੇ ਜਿਹੜੇ ਕਾਂ ਪਾਪੀ ਜੀਵ ਨੇ, ਅੰਦਰੋਂ ਬਾਹਰੋਂ ਕਾਲੇ ਕੁਪੰਖੀ ਖੋਟੇ ਪੰਛੀ ਨੇ, ਉਹਨਾਂ ਦੀ ਜੀਵ ਰੂਪ ਹੰਸ ਸੰਗਤ ਕਰਦਾ ਹੈ, ਪਾਪੀਆਂ ਦੀ ਸੰਗਤ ਕਰਦਾ। ਸਾਕਤ ਸਿਉ ਐਸੀ ਪ੍ਰੀਤ ਹੈ, ਜਿਸ ਕਰਕੇ ਜੀਵ ਰੂਪ ਹੰਸ ਨੂੰ ਬਹੁਤ ਤਰ੍ਹਾਂ ਦੇ ਦੁੱਖ ਮਿਲਦੇ ਨੇ। ਜਿਹੜੇ ਹਿਰਦੇ 'ਚ ਗੁਣ ਹੁੰਦੇ ਨੇ ਉਹ ਸਾਰੇ ਖਤਮ ਹੋ ਜਾਂਦੇ ਨੇ। ਹਰ ਬਿਸਰਤ ਤੇਰੇ ਗੁਣ ਗਲਿਆ, ਹਿਰਦੇ 'ਚ ਗੁਣ ਗਲ ਜਾਂਦੇ ਨੇ, ਪਾਪ ਜਨਮ ਲੈਂਦੇ ਨੇ। ਕੁਸੰਗਤ ਕਰਨ ਕਰਕੇ ਜੀਵਨ ਭ੍ਰਿਸ਼ਟ ਹੋ ਜਾਂਦਾ ਹੈ। ਸਾਕਤ ਸਿਉ ਐਸੀ ਪ੍ਰੀਤ ਹੈ, ਮਹਾਰਾਜ ਕਹਿੰਦੇ ਜਿਹੜਾ ਸਾਕਤ ਜੀਵ ਹੈ ਪਰਮਾਤਮਾ ਤੋਂ ਭੁੱਲਿਆ ਹੋਇਆ, ਉਹਦੇ ਨਾਲ ਪ੍ਰੇਮ ਕਰਨਾ ਇਸ ਤਰ੍ਹਾਂ ਦਾ ਹੈ ਜਿਵੇਂ ਹੰਸ ਨੇ ਕਾਂ ਦੀ ਸੰਗਤ ਕੀਤੀ। ਬੁੱਝੋ ਗਿਆਨੀ ਰੰਗ, ਹੇ ਗਿਆਨਵਾਨ, ਪਰਮੇਸ਼ਰ ਦੇ ਪ੍ਰੇਮ ਦੇ ਨਾਲ ਇਸ ਗੱਲ ਨੂੰ ਬੁੱਝਣਾ ਕਰ ਕਿ ਇਹ ਸੱਚ ਹੈ। ਕੁਸੰਗਤ ਕਰਕੇ ਜੀਵ ਆਪਣਾ ਜੀਵਨ ਗਵਾ ਲੈਂਦਾ ਹੈ, ਪਾਪ ਕਮਾਉਂਦਾ ਹੈ। ਭਗਤ ਕਬੀਰ ਜੀ ਨੇ ਬਚਨ ਕੀਤੇ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰ ਹੋ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤੋ ਕਛ ਲਾਗੈ। ਜਿਹੜਾ ਚੋਰ ਦੀ ਸੰਗਤ ਕਰੇਗਾ ਉਹ ਇੱਕ ਦਿਨ ਚੋਰ ਬਣ ਜਾਏਗਾ, ਜਿਹੜਾ ਜੂਏ ਬਾਜ਼ਾਂ ਦੀ ਸੰਗਤ ਕਰੇਗਾ ਇੱਕ ਦਿਨ ਜੂਆ ਖੇਡਣ ਲੱਗ ਜਾਏਗਾ, ਜਿਹੜਾ ਸ਼ਰਾਬੀਆਂ ਦੀ ਸੰਗਤ ਕਰੇਗਾ ਇੱਕ ਦਿਨ ਸ਼ਰਾਬ ਪੀਵੇਗਾ, ਜਿਹੜਾ ਬਦਫੈਲੀ ਕੁਸੰਗੀ ਠੱਗਾਂ ਦੀ ਸੰਗਤ ਕਰੇਗਾ ਉਹ ਫਿਰ ਉਹੋ ਜਿਹੇ ਕਰਮ ਕਰਨ ਲੱਗ ਜਾਏਗਾ। ਸੰਗਤ ਦਾ ਇੰਨਾ ਅਸਰ ਹੈ।